ਤੇ ਜੀ ਮੰਮਾ ਨੇ ਅੱਜ ਬਣਾਏ ਆਲੂ ਦੇ ਪਰੌਂਠੇ। ਸੰਡੇ ਦੇ ਦਿਨ ਹਮੇਸ਼ਾ ਦਾ ਹੀ ਹੁੰਦਾ ਸਾਡਾ।
ਇਹ ਮੇਰੇ ਪਲਾਂਟਸ ਫੁੱਲ ਲੱਗੇ ਹੋਏ, ਥੋੜ੍ਹਾ ਜਿਹਾ ਫੈਲ ਗਿਆ ਸੀਗਾ, ਮੈਂ ਕਿਹਾ ਚਲੋ ਡੰਡਾ ਲਾ ਕੇ ਬੰਨ੍ਹ ਦਈਏ ਥੋੜ੍ਹਾ ਜਿਹਾ। ਉਹਦਾ ਵੀ ਧਿਆਨ ਬੱਚਿਆਂ ਵਾਂਗੂ ਰੱਖਣਾ ਪੈਂਦਾ, ਤਾਂ ਪਲਦੇ ਆ। ਬਾਕੀ ਸ਼ੌਕ ਦੀ ਗੱਲ ਹੈ, ਸ਼ੌਕ ਹੋਣਾ ਚਾਹੀਦਾ, ਸ਼ੌਕ ਨਾਲ ਹੀ ਇਹ ਕੰਮ ਹੁੰਦਾ।
ਗੁੱਡ ਮਾਰਨਿੰਗ ਜੀ, ਅੱਜ ਹੈਗੀ ਹੈ ਜੀ ਮੰਡੇ ਦੀ ਸਵੇਰ ਤੇ ਸਵੇਰੇ ਸਵੇਰੇ ਕੰਮ ਦੀ ਸ਼ੁਰੂਆਤ ਹੋ ਚੁੱਕੀ ਹੈ ਮੇਰੇ ਬਲੌਗ ਦੀ ਵੀ। ਮੈਂ ਕਿਹਾ ਚਲੋ ਸ਼ੁਰੂਆਤ ਕਰ ਲਵਾਂ, ਫਿਰ ਇੱਦਾਂ ਹੀ ਰਹਿ ਜਾਂਦਾ ਹੈ, ਅਗਰ ਨਾ ਸ਼ੂਟ ਕਰਾਂ ਤਾਂ ਫਿਰ ਰਹਿ ਜਾਂਦਾ ਬਣਨ ਤੋਂ, ਇਸ ਕਰਕੇ ਮੈਂ ਚਲੋ ਬਲੌਗ ਦੀ ਸ਼ੁਰੂਆਤ ਕਰ ਲਵਾਂ। ਕੱਲ੍ਹ ਦਾ ਦਿਨ ਸੰਡੇ ਸੀਗਾ ਤੇ ਸੰਡੇ ਸਾਡਾ ਇੱਦਾਂ ਹੀ ਨਿਕਲਿਆ, ਕਿਉਂਕਿ ਮੇਰੇ ਮੰਮੀ ਦੀ ਸਿਹਤ ਹੋ ਗਈ ਸੀਗੀ ਖਰਾਬ। ਪਿੰਡ ਤੋਂ ਉਹਨਾਂ ਨੂੰ ਕਿਸੇ ਦਵਾਈ ਨਾਲ ਘਬਰਾਹਟ ਜ਼ਿਆਦਾ ਹੋਣ ਲੱਗ ਗਈ ਤੀ, ਕਿਉਂਕਿ ਜਿੱਦਾਂ ਤੁਹਾਨੂੰ ਪਤਾ ਥੋੜ੍ਹੇ ਦਿਨ ਪਹਿਲਾਂ ਦੱਸਿਆ ਸੀਗਾ ਉਹਨਾਂ ਦੀ ਸਰਜਰੀ ਹੋਈ ਸੀ ਤੇ ਉਸ ਕਰਕੇ ਉਹਨਾਂ ਨੂੰ ਘਬਰਾਹਟ ਜਿਹੀ ਫੀਲ ਹੁੰਦੀ ਤੀ ਜ਼ਿਆਦਾ, ਤੇ ਇਸ ਕਰਕੇ ਉਹਨੂੰ ਐਮਰਜੈਂਸੀ ਲੈ ਕੇ ਆਉਣਾ ਪਿਆ। ਤੇ ਫਿਰ ਉਹਨਾਂ ਨੂੰ ਡਾਕਟਰ ਦੇ ਦਿਖਾਇਆ ਸੀਗਾ। ਇੱਕ ਕੋਈ ਮੈਡੀਸਿਨ ਜ਼ਿਆਦਾ ਸਟਰੋਂਗ ਹੈ, ਉਹਦੇ ਕਰਕੇ ਉਹਨਾਂ ਨੂੰ ਘਬਰਾਹਟ ਹੋਣ ਲੱਗ ਗਈ ਤੀ। ਤੇ ਫਿਰ ਰਾਤ ਮੈਂ ਉਹਨਾਂ ਨੂੰ ਉਰੀ ਰੱਖ ਲਿਆ, ਤਾਂ ਮੈਂ ਕਿਹਾ ਚਲੋ ਉਹਨਾਂ ਦਾ ਪਿੰਡ ਥੋੜ੍ਹਾ ਜਿਹਾ ਉਰੇ ਸ਼ਹਿਰ ਤੋਂ ਥੋੜ੍ਹਾ ਦੂਰ ਹੈ, 10-12 ਕਿਲੋਮੀਟਰ, ਇਸ ਕਰਕੇ ਉਹਨਾਂ ਨੂੰ ਰਾਤ ਨੂੰ ਆਉਣਾ ਜਾਣਾ ਔਖਾ ਏ। ਤੇ ਫਿਰ ਮੈਂ ਕਿਹਾ ਚਲ ਤੁਸੀਂ ਮੇਰੇ ਕੋਲੇ ਰਹਿ ਜਾਓ, ਉਰੇ ਤੇ ਸਾਨੂੰ ਨੇੜੇ ਆ, ਜੇ ਕੋਈ ਬਾਈ ਚਾਂਸ ਐਮਰਜੈਂਸੀ ਹੁੰਦੀ ਆ ਤਾਂ ਮੈਂ ਲੈ ਜੂੰਗੀ। ਪਰ ਰਾਤ ਵੀ ਉਹਨਾਂ ਨੇ ਮੈਡੀਸਿਨ ਤਾਂ ਲਈ ਹੋਈ ਸੀਗੀ, ਘਬਰਾਹਟ ਜਿਹੀ ਰਹੀ ਆ ਰਾਤ ਨੂੰ ਵੀ, ਰਾਤ ਵੀ ਸੁੱਤੇ ਨਹੀਂ ਚੰਗੀ ਤਰ੍ਹਾਂ। ਹੁਣ ਪਏ ਆ, ਹੁਣ ਦਿਨ ਚੜ੍ਹੇ ਡਾਕਟਰ ਕੋਲ ਜਾਊਂਗੇ ਦੁਬਾਰੇ। ਉਹ ਸਾਹਿਬ ਚੱਲਿਆ ਜੀ ਆਪਣੇ ਦਫ਼ਤਰ, ਤੇ ਦਿਨ ਚੜ੍ਹੇ ਫਿਰ ਆ ਜਾਊਂਗੇ, ਉਹ ਡਾਕਟਰ ਨੂੰ ਦਿਖਾ ਲੂੰਗੇ। ਬਾਕੀ ਜੀ ਸਿਹਤ ਦਾ ਕੁਛ ਨਹੀਂ ਪਤਾ ਬਿਮਾਰੀਆਂ ਦਾ, ਇੱਕਦਮ ਹੀ ਬੰਦਾ ਇੱਕ ਬਿਮਾਰੀ ਦਾ ਇਲਾਜ ਕਰਾਉਂਦਾ ਹੈ, ਨਾਲ ਦੋ ਚਾਰ ਜਿਹੜੀਆਂ ਹੋਰ ਹੋ ਜਾਂਦੀਆਂ। ਹੁਣ ਬਿਲਕੁਲ ਚੰਗੀ ਸੀਗੀ, ਤੰਦਰੁਸਤ ਸੀਗੀ, ਜਦ ਉਹਨੂੰ ਇਹ ਸਰਜਰੀ ਕਰਾਉਣੀ ਪਈ, ਉਸ ਤੋਂ ਬਾਅਦ ਆਹ ਮੈਡੀਸਿਨ ਦੀ ਸਾਈਡ ਇਫੈਕਟ ਹੋ ਰਿਹਾ, ਘਬਰਾਹਟ ਵਗੈਰਾ ਹੋ ਰਹੀ ਹੈ ਤੇ ਵਿਚਾਰੇ ਪਰੇਸ਼ਾਨ ਹੀ ਆ। ਹੁਣ ਥੋੜ੍ਹਾ ਜਿਹਾ ਪਏ ਆ, ਮੈਂ ਕਿਹਾ ਚੱਲ ਤੁਸੀਂ ਘੰਟਾ ਸੌਂ ਲਓ। ਰਾਤ ਵੀ ਬਿਲਕੁਲ ਨਹੀਂ ਸੁੱਤੇ, ਸਾਰੀ ਰਾਤ ਜਾਗਦੇ ਰਹੇ ਆ ਉਹ। ਕੱਲ੍ਹ ਵਾਲੇ ਬਲੌਗ ਤੋਂ ਬਾਅਦ ਜੀ ਅੱਜ ਬਲੌਗ ਬਣਾ ਰਹੀ ਹਾਂ। ਕੱਲ੍ਹ ਪੂਰਾ ਦਿਨ ਮੰਡੇ ਨੂੰ ਮੇਰੇ ਤੇ ਕੋਈ ਬਲੌਗ ਨਹੀਂ ਬਣਿਆ, ਕਿਉਂਕਿ ਮੰਮੀ ਮੇਰੇ ਕੋਲੇ ਸੀਗੇ, ਪਰ ਮੰਮੀ ਦੀ ਹੁਣ ਸਿਹਤ ਪਹਿਲਾਂ ਨਾਲੋਂ ਕਾਫੀ ਫਰਕ ਹੈ ਤੇ ਉਹ ਆਪਣੇ ਘਰ ਚਲੇ ਗਏ ਜੀ। ਭਰਾ ਮੇਰਾ ਉਹਦਾ ਮਤਲਬ ਕਿ ਆਪਣਾ ਪੱਟੀ ਵਗੈਰਾ ਕਰਵਾ ਲੈ ਜਾਂਦਾ ਸੀਗਾ ਫਿਰ, ਪਰ ਮੈਂ ਲੋਕਲ ਕਰਕੇ ਰੱਖ ਲਿਆ ਸੀਗਾ, ਫਿਰ ਉਰੇ ਤੇ ਲੈ ਜਾਂਦੇ ਤੇ ਫਿਰ ਮੈਂ ਮੈਡੀਸਿਨ ਵਗੈਰਾ ਲੈ ਕੇ ਫਿਰ ਉਹਨੂੰ ਮੇਰੇ ਕੋਲੇ ਛੱਡ ਦਿੰਦੇ ਤੇ ਵੀ ਉੱਥੇ ਤੋਂ ਲਿਆਉਣਾ ਥੋੜ੍ਹਾ ਜਿਹਾ ਔਖਾ ਹੁੰਦਾ ਤਾ। ਵੀ ਘੜੀ ਡਰਦੇ ਸੀਗੇ, ਮੰਮੀ ਦੇ ਮਨ 'ਚ ਥੋੜ੍ਹਾ ਡਰ ਜਿਹਾ ਬੈਠ ਗਿਆ ਸੀਗਾ। ਜਦ ਬੰਦੇ ਨੂੰ ਜ਼ਿਆਦਾ ਘਬਰਾਹਟ ਹੁੰਦੀ ਨਾ, ਥੋੜ੍ਹਾ ਡਰ ਵੀ ਜਾਂਦਾ ਬੰਦਾ, ਤੇ ਇਸ ਕਰਕੇ ਫਿਰ ਮੈਂ ਆਪਣੇ ਕੋਲ ਰੱਖ ਲਏ ਤੇ ਪਰ ਅੱਜ ਉਹਨਾਂ ਦੀ ਸਿਹਤ 'ਚ ਕਾਫੀ ਸੁਧਾਰ ਹੈ, ਠੀਕ ਹੈ ਹੁਣ ਉਹ, ਤੇ ਆਪਣੇ ਘਰ ਚਲੇ ਗਏ ਜੀ, ਕਿਉਂਕਿ ਉਹਨਾਂ ਦਾ ਵੀ ਦਿਲ ਨਹੀਂ ਆਪਣੇ ਪੋਤਾ ਪੋਤੀਆਂ ਬਿਨਾਂ ਲੱਗਦਾ ਨਹੀਂ। ਬੰਦੇ ਨੂੰ ਨਾ ਆਦਤ ਪੈ ਜਾਂਦੀ ਆਪਣੇ ਘਰ ਦੀ। ਹੁਣ ਮੈਂ ਚਾਹੇ ਉਰੇ ਜਿੰਨੇ ਮਰਜ਼ੀ ਉਹਨਾਂ ਨੂੰ ਸਹੂਲਤਾਂ ਦੇਵਾਂ, ਪਰ ਉਹਨਾਂ ਨੂੰ ਆਪਣੇ ਘਰ ਦੀ ਆਦਤ ਪੈ ਚੁੱਕੀ ਹੈ। ਉਹ ਮੇਰੇ ਭਾਈ ਭਤੀਜਿਆਂ ਦੇ ਬਿਨਾਂ ਉਰੇ ਉਹਨਾਂ ਦਾ ਦਿਲ ਨਹੀਂ ਲੱਗਦਾ। ਇੱਕ ਅੱਧਾ ਦਿਨ ਤਾਂ ਚਲੋ ਉਹ ਆਰਾਮ ਨਾਲ ਰਹਿ ਜਾਂਦੇ ਆ ਇੱਕ ਦਿਨ, ਫਿਰ ਉਹ ਤੋਂ ਬਾਅਦ ਉਹਨਾਂ ਨੂੰ ਹੋ ਜਾਂਦਾ ਵੀ ਮੈਂ ਆਪਣੇ ਘਰ ਚਲੇ ਜਾਵਾਂ। ਉੱਥੇ ਹੁਣ ਉਹਨਾਂ ਨੂੰ ਆਦਤ ਪਈ ਆ ਪਿੰਡ ਦੇ ਮਾਹੌਲ ਦੀ, ਘਰ ਦੀ। ਹੁਣ ਅਸੀਂ ਅੰਦਰ ਰਹਿੰਦੇ ਸਾਰਾ ਦਿਨ, ਉਹਨਾਂ ਨੂੰ ਬਾਹਰ ਰਹਿਣਾ, ਵਿਹੜੇ 'ਚ ਬੈਠਦੇ ਆ ਜਾਂ ਕੋਈ ਆਇਆ ਗਿਆ ਰਹਿੰਦਾ। ਵਿਹੜਾ ਤਾਂ ਸਾਡੇ ਵੀ ਹੈਗਾ ਏ, ਪਰ ਉਰੇ ਇੰਨਾ ਬਹਿੰਦੇ ਨਹੀਂ ਅਸੀਂ ਬਾਹਰ। ਪਰ ਮੰਮੀ ਨੂੰ ਉੱਥੇ ਆਪਣੇ ਪੋਤਿਆਂ ਦੀ ਯਾਦ ਆਉਂਦੀ ਤੀ, ਇਸ ਕਰਕੇ ਮੰਮੀ ਅੱਜ ਗਈ ਹੈ ਆਪਣੇ ਘਰ ਨੂੰ। ਤੇ ਮੈਂ ਕਿਹਾ ਵੀ ਚੱਲ ਜੇ ਫੇਰ ਜ਼ਰੂਰਤ ਹੋਈ ਤਾਂ ਫੇਰ ਆ ਜਿਓ ਉਰੇ ਨੂੰ। ਕੱਲ੍ਹ ਨੂੰ ਉਹਨਾਂ ਦੀ ਕੋਈ ਵਗੈਰਾ ਡਸਟਿੰਗ ਵਗੈਰਾ ਹੋਣੀ ਨਹੀਂ ਹੈਗੀ, ਡਾਕਟਰ ਨੇ ਕਹਿ ਤਾ ਵੀ 2 ਦਿਨ ਬਾਅਦ ਕਰਵਾਇਓ। ਤਾਂ ਕਰਕੇ ਫਿਰ ਉਹਨੇ ਅੱਜ, ਕੱਲ੍ਹ ਨੂੰ ਫ੍ਰੀ ਸੀਗੇ, ਇਸ ਕਰਕੇ ਘਰ ਚਲੇ ਗਏ ਉਹ। ਤੇ ਕਹਿੰਦੇ ਫਿਰ ਜੇ ਦੁਬਾਰੇ ਜ਼ਰੂਰਤ ਪਈ ਤਾਂ ਮੈਂ ਆ ਜਾਊਂਗੀ। ਭਰਜਾਈ ਬਥੇਰੀ ਚੰਗੀ ਆ, ਬਥੇਰੀ ਸੇਵਾ ਕਰਦੀ ਹੈ ਮੰਮੀ ਦੀ, ਇੱਦਾਂ ਦੀ ਕੋਈ ਟੈਨਸ਼ਨ ਹੈ ਨਹੀਂ ਮੰਮੀ ਨੂੰ। ਤੇ ਬਾਕੀ ਉਹਨਾਂ ਦੀ ਜਿਹੜੀ ਪਹਿਲਾਂ ਮੈਡੀਸਿਨ ਬਹੁਤ ਸਟਰੋਂਗ ਤੀ, ਉਹ ਬੰਦ ਕਰਤੀ ਸੀਗੀ ਡਾਕਟਰ ਨੇ। ਉਹ ਤੋਂ ਬਾਅਦ ਹੀ ਉਹਨਾਂ ਨੂੰ ਕਾਫੀ ਫਰਕ ਪੈ ਗਿਆ ਸੀ ਘਬਰਾਹਟ ਤੋਂ। ਕੁਝ ਜ਼ਿਆਦਾ ਤੇਜ਼ ਮੈਡੀਸਿਨ ਹੁੰਦੀ ਹੈ ਨਾ, ਫਿਰ ਉਹ ਬਰਦਾਸ਼ਤ ਨਹੀਂ ਹੁੰਦੀ ਕਈ ਵਾਰੀ, ਇਸ ਕਰਕੇ ਮੰਮੀ ਨੂੰ ਦਿੱਕਤ ਹੋ ਰਹੀ ਸੀ ਤੇ ਹੁਣ ਉਹ ਠੀਕ ਹੈ। ਅੱਜ ਦੇ ਵਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਬਾਏ।